1675 Chandni Chowk, ਜਿੱਥੇ ਇਹ ਸਾਕਾ ਵਾਪਰਿਆ। ਗੱਲ ਕੱਲੀ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ, ਕੱਲੀ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ।
ਬਿਲਕੁਲ।
ਜਦੋਂ ਅਸੀਂ ਆਪਣੇ ਇਤਿਹਾਸਕ ਗ੍ਰੰਥ ਫੋਲੇ, ਜਿਨ੍ਹਾਂ ਦੀ ਪੇਸ਼ਕਾਰੀ ਅਸੀਂ ਤੁਹਾਡੇ ਸਾਹਮਣੇ ਕਰਨੀ ਹੈ, ਉਹਨਾਂ ਸੱਜਣਾ ਨੇ ਬੇਅੰਤ ਸਬੂਤ ਇਕੱਠੇ ਕੀਤੇ ਹੋਏ ਨੇ, ਇਤਿਹਾਸ ਫਾਰਸੀ ਦੇ ਸਰੋਤ ਇਕੱਠੇ ਕਰਕੇ, ਤੇ ਹੋਰ ਵੀ ਆਪਣੇ ਜਿਹੜੇ ਸਿੱਖ ਲਿਖਾਰੀ ਆ ਉਹਨਾਂ ਦੀ ਵੀ ਤੁਹਾਨੂੰ ਪੇਸ਼ਕਾਰੀ ਦੱਸਦੇ ਆ, ਉਹਨਾਂ ਨੇ ਕੀ ਲਿਖਿਆ। ਤੇ ਇਸ ਤੋਂ ਇਲਾਵਾ ਉਸ ਵੇਲੇ ਰਾਜ ਦਰਬਾਰ ਵਿੱਚ ਇਸ ਗੁਰੂ ਸਾਹਿਬਾਨ ਦੁਆਰੇ ਕੀ ਕੁਛ ਹੁੰਦਾ ਸੀ, ਜਿਹੜੀਆਂ ਲਿਖਤਾਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੰਦੇ ਆ। ਪਰ ਸਭ ਤੋਂ ਪਹਿਲਾਂ ਸ਼ਹਾਦਤ ਹੋਈ ਤਿੰਨ ਗੁਰੂ ਕੇ ਪਿਆਰੇ Bhai Mati Das Ji, Bhai Sati Das Ji ਤੇ ਭਾਈ ਦਇਆਲਾ ਜੀ ਨੂੰ ਗੁਰੂ ਸਾਹਿਬ ਦੇ ਸਾਹਮਣੇ ਸ਼ਹੀਦ ਕੀਤਾ ਗਿਆ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਜਿਹੜੇ ਸ਼ਹੀਦ ਕਰਨ ਦੇ ਤਰੀਕੇ ਸਨ ਉਹ ਬੜੇ ਕਰੂਰ ਸਨ। ਔਰ ਇੱਥੇ ਮੈਂ ਨਾਲ ਨਾਲ ਭਾਜੀ ਗੱਲ ਇਹ ਵੀ ਕਰਦਾ ਜਾਵਾਂ ਵੀ ਜਿਹੜੀ ਦਿੱਲੀ ਹੈ ਨਾ, ਦਿੱਲੀ, ਇਹਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸ਼ਹਾਦਤਾਂ ਦੇ ਨਾਂ ਤੇ ਲਗਾਤਾਰ ਇਹ ਦਿੱਲੀ ਸਾਨੂੰ ਸ਼ਹਾਦਤਾਂ ਦੇ ਵੱਖਰੇ ਵੱਖਰੇ ਤਰੀਕੇ ਵਰਤ ਕੇ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵੇਖੋ, ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਵੇਖੋ, ਉਹਨਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਬੇਟੇ ਦੀ ਸ਼ਹਾਦਤ ਵੇਖੋ। ਬਾਕੀ ਸਿੱਖ ਜਿਹੜੇ ਭਾਈ ਬਾਬਾ ਬੰਦਾ ਸਿੰਘ ਬਹਾਦਰ ਨਾਲ ਫੜੇ ਗਏ ਸਨ, ਉਹਨਾਂ ਨੂੰ ਸ਼ਹੀਦ ਕਰਨ ਦੇ ਤਰੀਕੇ ਵੇਖੋ। ਤੇ ਉਸ ਤੋਂ ਅੱਗੇ ਭਾਜੀ, ਉਸ ਤੋਂ ਅੱਗੇ ਇਹ ਨਵੰਬਰ ਦਾ ਮਹੀਨਾ ਆ, ਇਹ ਮੇਰੀ ਕੌਮ ਦੇ ਜਿਸਮ ਦੇ ਉੱਤੇ ਇਹੋ ਜਿਹਾ ਨਸੂਰ ਬਣ ਗਿਆ, ਇਹ ਸਾਡੇ ਜ਼ਖਮ ਬਣ ਗਏ ਸਾਡੇ ਸਰੀਰ ਦੇ ਉੱਤੇ। ਚਾਹੇ ਮੁਗਲ ਦੌਰ ਸੀ, ਚਾਹੇ ਵਲੈਤੀਆਂ ਦਾ ਰਾਜ ਸੀ, ਗੋਰਿਆਂ ਦਾ ਰਾਜ ਸੀ, ਤੇ ਉਦੋਂ ਅੱਗੇ ਜਦੋਂ ਹਿੰਦੂਆਂ ਦਾ ਵੀ ਰਾਜ ਆਇਆ। ਮੈਂ ਇੱਥੇ ਇੱਕ ਗੱਲ ਹੋਰ ਸਪਸ਼ਟ ਕਰਦੇ ਹਾਂ, ਇਹ ਹਿੰਦੂ ਵੀਰ ਇਹ ਗੱਲ ਸੁਣ ਕੇ ਨਾਰਾਜ਼ ਨਾ ਹੋਣ, ਅਸੀਂ ਸਿੱਖ ਰਾਜ ਵੀ ਵੇਖ ਲਿਆ ਪੰਜਾਬ ਚ 1947 ਤੋਂ ਬਾਅਦ, ਘੱਟ ਉਹਨਾਂ ਨੇ ਵੀ ਨਹੀਂ ਗੁਜ਼ਾਰੀ। ਅਸੀਂ ਜ਼ੁਲਮ ਦੀ ਗੱਲ ਕਰ ਰਹੇ ਹਾਂ ਜਿਹਦੇ ਕਰਕੇ ਇਹ ਸ਼ਹਾਦਤਾਂ ਹੋਈਆਂ। ਤੇ ਉਹ ਦਿੱਲੀ ਜਿੱਥੇ ਸਾਡੀਆਂ ਲਾਸ਼ਾਂ ਨੂੰ ਰੁੱਖਾਂ ਨਾਲ ਟੰਗਿਆ ਗਿਆ, ਸਾਨੂੰ ਚੌਂਕਾਂ ਵਿੱਚ ਕਤਲ ਕੀਤਾ ਗਿਆ, ਸਾਨੂੰ ਉੱਬਲਦੀਆਂ ਦੇਗਾਂ ਵਿੱਚ ਉਬਾਲਿਆ ਗਿਆ। ਦਿੱਲੀ ਨੇ ਆਪਣਾ ਆਪ ਨਹੀਂ ਭੁਲਾਇਆ। ਦਿੱਲੀ ਨੇ 1984 ਵਿੱਚ ਉਦੋਂ ਵੀ ਜ਼ਿਆਦਾ ਕਰੂਰਤਾ ਨਾਲ, ਉਦੋਂ ਵੀ ਵੱਧ ਤਰੀਕੇ ਅਪਣਾਏ ਔਰ ਇੰਤਹਾ ਇਹ ਸੀ ਵੀ ਇਹ ਸ਼ਹੀਦ ਹੋਣ ਵੇਲੇ, ਉਸ ਵੇਲੇ ਬਾਬਾ Banda Singh ਬਹਾਦਰ ਦਾ ਜਿਹੜਾ ਲੜਕਾ ਸੀ, ਬੇਟਾ ਸੀ, ਉਹ 5 ਜਾਂ 7 ਸਾਲ ਦੇ ਸਨ। ਪਰ 1984 ਵਾਲੀ ਜ਼ੁਲਮ ਨੇ ਇਹ ਵੀ ਇੱਕ ਨਵਾਂ ਮਾਰਕਾ ਮਾਰਿਆ ਭਈ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਵੀ ਤਵਿਆਂ ਤੇ ਪਾ ਕੇ ਤਲਿਆ ਗਿਆ, ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਦਿੱਲੀ ਇਦੋਂ ਵੀ ਵੱਧ ਖੌਫਨਾਕ ਹੋ ਗਈ, ਇਦੋਂ ਵੀ ਵੱਧ ਕਰੂਰਤਾ ਚਲੀ ਗਈ ਜਦੋਂ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਨੂੰ ਸੜਕਾਂ ਦੇ ਉੱਤੇ ਸ਼ਰੇਆਮ ਉਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਗਈ। ਇਹ ਉਹ ਦਿੱਲੀ ਆ ਭਾਜੀ ਜਿਹਨੇ ਸਾਡੇ ਜ਼ਖਮ ਅੱਲੇ ਰੱਖਦੀ ਆ, ਇਹਨੂੰ ਭਰਨ ਨਹੀਂ ਦਿੰਦੀ। ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਤੇ ਇਹ ਤਸ਼ੱਦਦ ਕਰਦੀ ਹੀ ਰਹਿੰਦੀ ਆ ਔਰ ਲਗਾਤਾਰ ਹੋ ਰਿਹਾ ਹੈ, ਲਗਾਤਾਰ ਹੋ ਰਿਹਾ ਹੈ। ਇਹ ਕਦੇ ਵੀ ਆਪਣੇ ਇਸ ਕੰਮ ਤੋਂ ਖੁੰਝੀ ਨਹੀਂ। 1984 ਨੂੰ ਬਹੁਤ ਚਿਰ ਨਹੀਂ ਹੋਇਆ ਔਰ ਗੱਲ ਇਹ ਆ ਵੀ ਜ਼ਖਮ ਵੀ ਕਰਦੀ ਆ, ਜ਼ਖਮ ਕਰਨ ਤੋਂ ਬਾਅਦ ਉੱਤੇ ਫਿਰ ਲੂਣ ਛਿੜਕਦੀ ਆ, ਉਹਨਾਂ ਜ਼ਖਮਾਂ ਨੂੰ ਛੇੜਦੀ ਆ। ਤੇ ਅਸੀਂ ਇਹ ਜਿਹੜੇ ਸਿੱਖ ਹਾਂ, ਅਸੀਂ ਇਹਨਾਂ ਤੋਂ ਹੀ ਮੰਗ ਕਰਦੇ ਹਾਂ, ਉਹ ਪਾਪੀਓ, ਜਰਵਾਣਿਓ, ਮਾਤ ਤਾਂ ਤੁਸੀਂ ਮੁਗਲਾਂ ਨੂੰ ਵੀ ਪਾਤੀ, ਮਾਤ ਤਾਂ ਤੁਸੀਂ ਅੰਗਰੇਜ਼ਾਂ ਨੂੰ ਵੀ ਪਾਤੀ, ਫਿਰ ਵੀ ਅਸੀਂ ਆਪਣੀ ਕਿਸਮਤ ਇਸ ਦੇਸ਼ ਵਿੱਚ ਅਜਮਾਉਣਾ ਚਾਹੁੰਦੇ ਹਾਂ। ਘੱਟੋ ਘੱਟ ਸਾਨੂੰ ਇਨਸਾਫ ਤਾਂ ਦੇ ਦਿਓ, ਕੋਈ ਜ਼ਖਮਾਂ ਤੇ ਮੱਲਮ ਤਾਂ ਲਾਓ। ਮੈਂ ਕੱਲ ਖਬਰ ਹੈ ਭਾਜੀ ਝਾਰਖੰਡ ਦੀ, ਝਾਰਖੰਡ ਹਾਈ ਕੋਰਟ ਨੇ ਕਮਿਸ਼ਨ ਨੂੰ ਹੁਕਮ ਦਿੱਤਾ ਹੈ ਵੀ ਇਹਨਾਂ ਦੀ ਪਹਿਚਾਣ ਕੀਤੀ ਜਾਏ। ਦੇਖੋ ਭਾਜੀ, ਉਹ ਜਿਹੜੇ ਝਾਰਖੰਡ ਦੇ ਪੜ੍ਹੇ ਲਿਖੇ ਜੱਜ ਨੇ ਜਾਂ ਜਿਹੜੇ ਸੁਪਰੀਮ ਕੋਰਟ ਦੇ ਜੱਜ ਨੇ, ਮੈਨੂੰ ਉਹਨਾਂ ਤੇ ਵੀ ਵਿਚਾਰਿਆਂ ਤੇ ਤਰਸ ਆਉਂਦਾ ਵੀ 40 ਸਾਲ ਲਗਭਗ ਹੋ ਗਏ 1984 ਨੂੰ, 40 ਤੋਂ ਵੀ ਵੱਧ ਹੋ ਗਏ, ਕੀ ਹਜੇ ਪਹਿਚਾਣ ਹੀ ਨਹੀਂ ਹੋਈ?
ਇਹ ਮਤਲਬ ਮੇਰੀ ਕੌਮ ਨੂੰ ਮਖੌਲ ਕਰਦੇ ਹੋ, ਮੇਰੀ ਕੌਮ ਦਾ ਮਖੌਲ ਉਡਾਉਂਦੇ ਹੋ, ਉਹਨੂੰ ਨੀਵਾਂ ਦਿਖਾਉਣਾ ਚਾਹੁੰਦੇ ਹੋ। ਤੇ ਉਸ ਕੌਮ ਦੀਆਂ ਜੇ ਸਿਫਤਾਂ, ਉਸ ਕੌਮ ਦਾ ਤਿਆਗ, ਉਸ ਕੌਮ ਦੀਆਂ ਕੁਰਬਾਨੀਆਂ ਗਿਣਨੀਆਂ ਹੋਣ ਕੰਪੈਰੀਟਿਵਲੀ, 130, 110 ਕਰੋੜ ਤੇ ਦੂਜੇ ਪਾਸੇ 2 ਕਰੋੜ, ਜੇ ਇਹਦੀ ਕੰਪੈਰੀਟਿਵ ਸਟੱਡੀ ਕਰਨੀ ਹੈ ਜਰਵਾਣਿਓ ਤੇ ਕਰਕੇ ਵੇਖਿਓ, ਇਮਾਨਦਾਰੀ ਨਾਲ ਕਰਿਓ, ਪਰ ਇਮਾਨਦਾਰੀ ਨਾਲ ਕਰਿਓ। ਉਹ ਕੌਮ ਜਿਹੜੀ ਆਪਣੇ ਆਪ ਨੂੰ ਮਰਵਾ ਕੇ ਵੀ ਤੁਹਾਡੇ ਹੱਕ 'ਚ ਖੜ ਜਾਂਦੀ ਹੈ, ਕੁਛ ਹੋਵੇ, ਕਿਤੇ ਹੋਵੇ, ਕਿਤੇ ਤੁਹਾਡੇ ਤੇ ਬਿਪਤਾ ਆਵੇ, ਉਹ ਖੜ ਜਾਂਦੀ ਹੈ। ਤੇ ਜੇ ਕਿਤੇ ਉਹ ਆਪਣੇ ਹੱਕ ਮੰਗ ਲੇ ਜਾਂ ਕੋਈ ਇਨਸਾਫ ਦੀ ਗੁਹਾਰ ਲਾ ਦੇਵੇ, ਤੇ ਸਾਨੂੰ ਪਾਰਲੀਮੈਂਟ ਵਿੱਚ ਵੀ ਬੇਇੱਜ਼ਤ ਕੀਤਾ ਜਾਂਦਾ ਹੈ।